ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਤੇ ਅੱਜ ਆਪਾਂ ਪਹੁੰਚੇ ਹੋਏ ਹਾਂ ਬਰਨਾਲਾ ਟਰੈਕਟਰ ਮੰਡੀ ਦੇ ਵਿੱਚ, ਜੋ ਕਿ ਹਰ ਸੋਮਵਾਰ ਨੂੰ ਲੱਗਦੀ ਹੈ। ਤੇ ਅੱਜ ਆਪਾਂ ਤੁਹਾਡੇ ਲਈ swaraj ਸੱਤ ਸੌ ਪੈਂਤੀ ਲੈ ਕੇ ਆਏ ਹਾਂ, ਪੰਜ ਗੇਅਰਾਂ ਦੇ ਵਿੱਚ। ਨਵੇਂ ਟਾਇਰ ਨੇ ਚਾਰੇ ਗੁੱਡੀਆਰ ਦੇ, ਚਾਰੇ ਚੌਂਕੜਾ ਇਕੱਠਾ ਹੀ ਗੁੱਡੀਆਰ ਦੇ ਟਾਇਰ ਨਵੇਂ ਜਮਾਂ। ਤੇ ਅੱਜ ਆਪਾਂ ਤੁਹਾਨੂੰ ਦੱਸਦੇ ਹਾਂ swaraj ਸੱਤ ਸੌ ਪੈਂਤੀ ਬਾਰੇ। ਜਿਹੜਾ ਮਾਡਲ ਹੈ ਇਹ ਉੱਨੀ ਸੌ ਨੜਿਨਵੇਂ ਮਾਡਲ ਹੈ। ਰੰਗ ਪੈਂਟ ਸਾਰਾ ਓਰਿਜਨਲ ਹੈ ਜੀ। ਇਹ ਵੀ ਤੁਸੀਂ ਵਾਹ ਕੇ ਚਲਾ ਕੇ ਚੈੱਕ ਕਰਕੇ ਫੇਰ ਲਿਆ ਸਕਦੇ ਹੋ। ਬਾਈ ਕਹਿੰਦਾ ਘਰੇ ਰੱਖਿਆ ਉਹ ਟਰੈਕਟਰ ਹੈ। swaraj ਸੱਤ ਸੌ ਪੈਂਤੀ ਉੱਨੀ ਸੌ ਨੜਿਨਵੇਂ ਮਾਡਲ, ਛਤਰੀ ਸਮੇਤ ਹੈ ਇਹਦੇ ਵੀ। ਨਵੇਂ ਟਾਇਰ ਨੇ ਚਾਰੇ ਗੁੱਡੀਆਰ ਦੇ। ਛੇ ਝਿਰੀ ਦੇ ਵਿੱਚ ਹੈ, ਡਰਾਵਲ ਹੈਗੀ ਹੈ, ਡੰਡਾ ਹੈ ਨਹੀਂਗਾ। ਛਤਰੀ ਸਮੇਤ ਹੈ ਇਹਦੇ ਵੀ। swaraj ਸੱਤ ਸੌ ਪੈਂਤੀ ਉੱਨੀ ਸੌ ਨੜਿਨਵੇਂ ਮਾਡਲ, ਟਰੈਕਟਰ ਸਾਰਾ ਓਰਿਜਨਲ ਹੈ ਜੀ, ਰੰਗ ਪੇਂਟ ਨਾਲ ਦਾ। ਤੇ ਜਿਹੜੀ ਡਿਮਾਂਡ ਰੱਖੀ ਗਈ ਇਹਦੀ swaraj ਸੱਤ ਸੌ ਪੈਂਤੀ ਦੀ, ਦੋ ਲੱਖ ਦਸ ਹਜ਼ਾਰ ਰੁਪਏ ਡਿਮਾਂਡ ਹੈ ਇਹਦੀ। ਜੇ ਕੋਈ ਵੀਰ swaraj ਸੱਤ ਸੌ ਪੈਂਤੀ ਖਰੀਦਣ ਦਾ ਚਾਹਵਾਨ ਆ ਤੇ ਆਪਾਂ ਤੁਹਾਨੂੰ ਫੋਨ ਨੰਬਰ ਦੱਸ ਦਾਂਗੇ, ਤੁਸੀਂ ਕਾਲ ਕਰਕੇ swaraj ਸੱਤ ਸੌ ਪੈਂਤੀ ਟਰੈਕਟਰ ਖਰੀਦ ਸਕਦੇ ਹੋ ਜੀ, ਜੋ ਕਿ ਵਧੀਆ ਹਾਲਤ ਦੇ ਵਿੱਚ ਪਿਆ, ਰੰਗ ਪੇਂਟ ਵੱਜਿਆ ਨਹੀਂ ਕਿਤੇ ਵੀ, ਛਤਰੀ ਸਮੇਤ ਆ। ਤੇ ਆਪਾਂ ਨੂੰ ਫੋਨ ਨੰਬਰ ਦੱਸ ਦਿੰਦੇ ਤੁਹਾਨੂੰ, ਫੋਨ ਨੰਬਰ ਦੱਸ ਦਿਆਂ ਹੁਣ।
ਫੋਨ ਨੰਬਰ ਹੈਗਾ ਜੀ ਚੁਰਾਨਵੇਂ ਛੇ ਸੌ ਬਿਆਲੀ ਅਠਾਹਠ ਨੌ ਸੌ ਤੇਰਾਂ। ਤੁਹਾਨੂੰ ਮੈਂ ਇੱਕ ਵਾਰ ਫੇਰ ਦੱਸ ਦਿੰਦਾ ਫੋਨ ਨੰਬਰ ਚੁਰਾਨਵੇਂ ਛੇ ਸੌ ਬਿਆਲੀ ਤੇ ਅਠਾਹਠ ਨੌ ਸੌ ਤੇਰਾਂ। ਜੇ ਕੋਈ ਵੀ ਟਰੈਕਟਰ ਖਰੀਦਣਾ ਚਾਹਵਾਨ ਆ sawraj ਸੱਤ ਸੌ ਪੈਂਤੀ, ਤਾਂ ਤੁਸੀਂ ਕਾਲ ਹੈ ਜੀ ਪਿੰਡ ਰੈਸਰ, ਤੇ ਤੁਸੀਂ ਕਾਲ ਕਰਕੇ ਟਰੈਕਟਰ ਖਰੀਦ ਸਕਦੇ ਹੋ। ਧੰਨਵਾਦ ਜੀ।